ਲੀਡਰ ਸਹਿਬਾਨ ਜਿਹੜੇ ਇੱਥੇ ਬੈਠੇ ਐ ਅਸ਼wini ਜੀ ਸਾਫਕਾ ਡੀਸੀਸੀ ਸਾਥੀਓ ਅੱਜ ਦਾ ਜਿਹੜਾ ਪ੍ਰੈਸ ਦਾ ਕਾਰਜਕ੍ਰਮ ਹੈ ਇਹ ਬੀਜੇਪੀ ਸਰਕਾਰ ਦੀਆਂ ਜਿਹੜੀਆਂ ਜ਼ਾਸਤੀਆਂ ਤੇ ਤੱਕੇਸ਼ਾਈਆਂ ਉਹਨਾਂ ਦੇ ਖਿਲਾਫ ਅੱਜ ਦੀ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਪੂਰੇ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੈਸ ਕਾਨਫਰੰਸਸ ਅਸੀਂ ਨਿਰਧਾਰਿਤ ਪਿਛਲੇ ਸਮੇਂ ਕੀਤੀਆਂ ਜਿੱਥੇ ਵੱਖ-ਵੱਖ ਲੀਡਰ ਸਹਿਬਾਨ ਪ੍ਰੈਸ ਕਾਨਫਰੰਸਿਸ ਕਰਕੇ ਆਏ ਜ਼ੀਰੇ ਉੱਤੇ ਕੱਲ ਮਲਿਕ ਅਰਜੁਨ ਖਰਗੇ ਸਾਹਿਬ ਤੇ ਰਾਹੁਲ ਗਾਂਧੀ ਤੇ ਸ਼੍ਰੀਮਤੀ ਸੋਨੀਆ ਗਾਂਧੀ ਨੇ ਕਾਂਗਰਸ ਵਰਕਿੰਗ ਕਮੇਟੀ ਦੇ ਵਿੱਚ ਵੀ ਚਿੰਤਾ ਜ਼ਾਹਿਰ ਕੀਤੀ ਹੈ ਕਿ ਬੀਜੇਪੀ ਸਰਕਾਰ ਮਨਰੇਗਾ ਸਕੀਮ ਨੂੰ ਬੰਦ ਕਰਨ ਜਾ ਰਹੀ ਹੈ ਉਹ ਮਨਰੇਗਾ ਸਕੀਮ ਜੀ ਨੇ ਦੇਸ਼ ਦੇ ਅੰਦਰ ਕਰੋਨਾ ਕਾਲ ਦੇ ਵਿੱਚ ਕਰੋਨਾ ਕਾਲ ਦੇ ਵਿੱਚ ਆਪਣਾ ਯੋਗਦਾਨ ਪਾਇਆ ਅਗਰ ਇਹ ਸਕੀਮ ਨਾ ਹੁੰਦੀ ਤਾਂ ਸ਼ਾਇਦ ਸਾਡਾ ਦੇਸ਼ ਭੁੱਖਮਰੀ ਦਾ ਸ਼ਿਕਾਰ ਹੋ ਜਾਂਦਾ ਔਰ ਇਸ ਸਕੀਮ ਕਿ ਉਹ ਲਿਆਂਦੀ ਗਈ ਸੀ ਦੇਸ਼ ਦੇ ਅੰਦਰ ਇਹਦੇ ਪਿੱਛੇ ਡਾਕਟਰ ਮਨਮੋਹਨ ਸਿੰਘ ਦੀ ਵੀ ਸੋਚ ਸੀ ਤੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਜਿਹੜਾ ਵਚਨ ਸੀ ਜਨਤਾ ਦੇ ਨਾਲ ਜਿਹੜਾ ਕਿ ਉਹਨਾਂ ਦੇ ਨਾਂ ਨਾਲ ਨਹੀਂ ਕੇਵਲ ਕਿ ਮੈਂ ਦੇਸ਼ ਦੇ ਲੋਕਾਂ ਨੂੰ ਅੱਗੇ ਲੈ ਕੇ ਜਾਣਾ ਉਸ ਸੋਚ ਦੇ ਨਾਲ ਇਹ ਮਨਰੇਗਾ ਸਕੀਮ ਅੱਜ ਤੋਂ کئی سال پہلا گیارہ سال یہ دوزار پانچ ہزار تقریباً تقریباً وی سال پہلا ایک کانگریس پارٹی لے کے آئے شریفتی سونیا گاندی گاندھی ڈاکٹر منمون سنگھ ہن گیارہ سال ਬੀਜੇਪੀ ਕੇਵਲ ਡਾਕਟਰ ਮਨਮੋਹਨ ਸਿੰਘ ਦੀਆਂ ਸਕੀਮਾਂ ਦੇ ਨਾਮ ਬਦਲ ਕੇ ਆਪਣਾ ਦੇਸ਼ ਦੇ ਅੰਦਰ ਕੰਮ ਚਲਾ ਰਹੀ ਹੈ ਸਮੇਂ-ਸਮੇਂ ਤੇ ਸਰ ਉਹਨਾਂ ਸਕੀਮਾਂ ਦੇ ਨਾਮ ਬਦਲੇ ਜਾਂਦੇ ਐ ਲੇਕਿਨ ਉਹ ਸਾਰੇ ਦੀ ਸਾਰੀ ਜਿਹੜੀ ਦੇਣਾ ਡਾਕਟਰ ਮਨਮੋਹਨ ਸਿੰਘ ਕੀ دیے ਪਰ ਨਾਮ ਬਦਲ ਕੇ ਆਪਣਾ ਕੰਮ ਚਲਾਉਣਾ ਚਾਹੁੰਦੇ ਹੁਣ ਵੀ ਇਹਨਾਂ ਨੇ ਜਿਹੜੀ ਮਹਾਤਮਾ ਗਾਂਧੀ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੇ ਨਾਮ ਨੂੰ ਬਦਲ ਕੇ ਆਪਣੀ ਮਰਜ਼ੀ ਨਾਲ ਔਰ ਸਾਡੇ ਜੀ ਰਾਮ ਜੀ ਭਗਵਾਨ ਰਾਮ ਦਾ ਨਾਮ ਵੀ ਇਹਰੇ ਵਿੱਚ ਇਸਤੇਮਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਭਗਵਾਨ ਰਾਮ ਸਾਡੇ ਆਸਤੇ ਬਹੁਤ ਮਹਾਨ ਨੇ ਅਸੀਂ ਉਹਨਾਂ ਨੂੰ ਮੰਨਦੇ ਆਂ ਸਾਡੇ ਮਨ ਦੇ ਵਿੱਚ ਉਹਨਾਂ ਦਾ ਬੜਾ ਸਤਿਕਾਰ ਹੈ। ਔਰ ਸਮੁੱਚਾ ਦੇਸ਼ ਉਹਨਾਂ ਨੂੰ ਮੰਨਦਾ ਹੈ। ਲੇਕਿਨ ਇਸ ਤਰ੍ਹਾਂ ਦਾ ਕੰਮ ਕਰਨਾ ਹੋਰ ਬੜੀਆਂ ਸੰਸਥਾਵਾਂ ਮੰਦਰ ਧਾਰਮਿਕ ਚੀਜ਼ਾਂ ਨੂੰ ਇਸ ਤਰ੍ਹਾਂ ਦਾ ਪੋਲਿਟੀਕਲ ਚੀਜ਼ਾਂ ਦੇ ਵਿੱਚ ਜਾਣ ਬੁਝ ਕੇ ਬੀਜੇਪੀ ਇਸਤੇਮਾਲ ਕਰ ਰਹੀ ਹੈ ਉਹੀ ਪੋਲਰਾਈਜੇਸ਼ਨ ਦਾ ਕੰਮ। ਜਿਵੇਂ ਰਾਮ ਮੰਦਰ ਦੇ ਨਾਮ ਤੇ ਵੋਟਾਂ ਲਈਆਂ ਤੇ ਤੁਸੀਂ ਦੇਖਿਆ ਹੋਣਾ ਅਜੋਧਿਆ ਦੇ ਵਿੱਚ ਬੀਜੇਪੀ ਸੋਏ ਹਾਰ ਗਈ ਬਹੁਤ ਵੋਟਾਂ ਤੇ ਉੱਥੇ ਸਮਾਜਵਾਦੀ ਪਾਰਟੀ ਜਿੱਤੀ। ਸੋ ਕਹਿਣ ਦਾ ਮਤਲਬ ਲੋਕਾਂ ਨੇ ਇਸ ਕੱਲ ਨੂੰ ਨਕਾਰਿਆ ਕਿ ਤੁਸੀਂ ਭਗਵਾਨ ਰਾਮ ਦਾ ਨਾਮ ਰਾਜਨੀਤਿਕ ਤੌਰ ਤੇ ਉਸ਼ਾਲਦੇ ਹੋ। ਸੋ ਮਹਾਤਮਾ ਗਾਂਧੀ ਜੀ ਦਾ ਨਾਮ ਹਟਾਉਣਾ ਵੀ ਇੱਕ ਰਾਸ਼ਟਰ ਪਿਤਾ ਮਹਾਤਮਾ ਗਾਂਧੀ ਦਾ ਜਿਹਨੇ ਦੇਸ਼ ਦੇ ਅੰਦਰ ਦੁਨੀਆ 'ਚ ਬੜੀ ਦੇਣ ਹੈ। ਔਰ ਮੋਦੀ ਸਾਹਿਬ ਸਿਰ ਝਕਾਉਂਦੇ ਆ ਵਕ ਵਕ ਦੁਨੀਆ ਚ ਦੇਸ਼ਾਂ ਜਾ ਕੇ ਉਹਨਾਂ ਦੇ ਸਟੈਚੂਸ ਦੇ ਸਾਹਮਣੇ ਲੇਕਿਨ ਫੇਰ ਅਸੀਂ ਕਹਿੰਦੇ ਆ ਇੱਥੇ ਆਰਐਸਐਸ ਦੀ ਮੱਥੂ ਗੋਡਸੇ ਦੀ ਵੀ ਸੋਚ ਸੀਗੀ ਜਿਹੜੇ ਗਾਂਧੀ ਸਾਹਿਬ ਦੇ ਕਾਤਲ ਸਨ ਅੱਜ ਉਸੇ ਸੋਚ ਤੇ ਆਮ ਆਗਮੀ ਪਾਰਟੀ ਚੱਲ ਰਹੀ ਹੈ ਤੇ ਕੰਮ ਕਰ ਰਹੀ ਹੈ ਦੋਸਤੋ ਇਹ ਨਹੀਂ ਆ ਇਕਨੋਮਿਕਲੀ ਤਾਂ ਪੰਜਾਬ ਦਾ ਨੁਕਸਾਨ ਬਹੁਤ ਹੋਏਗਾ ਇਹ ਜਿਹੜਾ ਮਨਰੇਗਾ ਦਾ ਪੈਸਾ ਹੈ ਇਹ ਮਨਰੇਗਾ ਦੀ ਦਿਹਾੜੀ ਤੁਹਾਨੂੰ ਇਹ ਦੱਸਣਾ ਚਾਹਣਾ ਇਹਦੇ ਨਾਲ ਡਵੈਲਪਮੈਂਟ ਵੀ ਹੁੰਦੀ ਸੀ ਜੀਰੇ ਨਾਲ ਸਾਡੇ ਪਿੰਡਾਂ ਦੀਆਂ ਸੜਕਾਂ ਗਲੀਆਂ ਨਾਲੀਆਂ ਛੱਪੜ ਪੌਂਡ ਪਾਰਕ ਆ ਤੁਸੀਂ ਮੁੱਲਾਪੁਰ ਦਾਖਾ ਨੂੰ ਜਦੋਂ ਜਾਂਦੇ ਹੋ ਵੱਡੇ ਵੱਡੇ ਪਾਰਕ ਤੁਹਾਨੂੰ ਨਜ਼ਰ ਆਉਂਦੇ ਆ ਇਹ ਮਨਰੇਗਾ ਦੀ ਦੇਣ ਹੈ ਕਿਉਂਕਿ ਲੇਬਰ ਦੇ ਨਾਲ ਸਾਡੇ ਕੋਲੇ ਮਟੀਰੀਅਲ ਕੰਪੋਨੈਂਟ ਵੀ ਆਉਂਦਾ ਹੈ ਉਹ ਮਟੀਰੀਅਲ ਕੰਪੋਨੈਂਟ ਦੇ ਨਾਲ ਅਸੀਂ ਪਿੰਡਾਂ ਦੇ ਵਿਕਾਸ ਤੇ ਪੈਸਾ ਲਾਉਣੇ ਹੈ ਹਰ ਕੰਮ ਕਰ ਸਕਦੇ ਹਾਂ ਲਾਈਟਸ ਹੁਣ ਵੀ ਜਿੰਨੇ ਕੰਮ ਹੋ ਰਹੇ ਆ ਪਿੰਡਾਂ 'ਚ ਉਹ ਮਨਰੇਗਾ ਦੇ ਤਹਿਤ ਹੋ ਰਹੇ ਸੋ ਇਹਨਾਂ ਨੇ ਆਉਂਦਿਆਂ ਸਾਰ ਕਿਵੇਂ ਹੱਲਾ ਬੋਲਿਆ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹ ਗੱਲ ਕਹੀ ਪਹਿਲੇ ਸਾਲ ਜਦੋਂ ਸੰਸਦ ਕਿ ਮਨਰੇਗਾ ਕਾਂਗਰਸ ਪਾਰਟੀ ਦੀ ਵਿਫਲਤਾؤں ਦਾ ਪਲੰਦਾ ਹੈ ਮੈਂ ਇਸੇ ਬੰਦ ਨਹੀਂ ਕਰੂੰਗਾ ਲੇਕਿਨ ਇਹ ਵਿਫਲਤਾؤں ਦਾ ਪਲੰਦਾ ਹੈ ਫਿਰ ਹੌਲੀ ਹੌਲੀ ਮਨਰੇਗਾ ਨੂੰ ਕਟਾਉਣ ਲੱਗ ਪਏ ਮਨਰੇਗਾ ਦੇ ਕੰਮ ਕਰਤੇ ਸਾਡੇ ਇਰੀਗੇਸ਼ਨ ਦੇ ਕੰਮ ਬੰਦ ਕਰਤੇ ਰੋੜਾਂ ਦੇ ਬਰਮਾਂ ਦਾ ਕੰਮ ਜਿਹੜਾ ਕੰਮ ਬੰਦ ਕਰਤਾ ਜਿੱਥੇ ਸਾਨੂੰ ਕੰਮ ਮਨਰੇਗਾ ਦਾ ਮਿਲਦਾ ਸੀ ਤੇ ਸਾਡੇ ਲੋਕਾਂ ਦੀਆਂ ਦਿਹਾੜੀਆਂ ਟੁੱਟ ਗਈਆਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਭਗਵੰਤ ਸਿੰਘ ਮਾਨ ਨੇ ਇਹਰੇ ਤੇ ਇੱਕ ਥੇਲਾ ਵੀ ਕੰਮ ਨਹੀਂ ਕੀਤਾ ਸਰਕਾਰ ਨਾਲ ਬੈਠ ਕੇ ਗੱਲ ਕਰਨੀ ਸੀ ਜੇ ਮਨਰੇਗਾ ਦਾ ਇਰੀਗੇਸ਼ਨ ਦਾ ਜੇ ਬਰਮਾਂ ਦਾ ਕੰਮ ਬੰਦ ਕਰਨਾ ਸੀ ਰੋਡ ਬਰਮਸ ਦਾ ਤੇ ਸਾਨੂੰ ਐਗਰੀਕਲਚਰ ਸਟੇਟ ਆ ਉਹਦੇ ਵਿੱਚ ਸਾਨੂੰ ਹਿੱਸੇਦਾਰੀ ਦਾ ਕੰਮ ਸਾਨੂੰ ਦੇਣਾ ਚਾਹੀਦਾ ਸੀ ਆਇਡੈਂਟੀਫਾਈ ਕਰਕੇ ਇਹਦੇ ਨਾਲ ਸਾਡਾ ਕਰੋੜਾਂ ਰੁਪਿਆ ਜਿਹੜਾ ਉਹ ਰੁਕ ਗਿਆ ਇਹਦੀ ਜ਼ਿੰਦਾ ਜાગਦਾ ਉਦਾਹਰਣ ਇੱਕ ਜ਼ਿਲ੍ਹਾ ਸਾਡਾ ਲੁਧਿਆਣਾ ਜਿਹੜਾ ਆ ਮੇਰੇ ਕੋਲੇ ਡੀਸੀ ਨੇ ਮੈਨੂੰ ਰਿਪੋਰਟ ਦਿੱਤੀ ਹੈ ਇਹਦੇ ਵਿੱਚ ਕੀ ਹੈ ਇਰ ਰਜਿਸਟਰਡ ਹਾਊਸ ਹੋਲਡ ਜਿਹੜੇ ਮਨਰੇਗਾ 'ਚ ਰਜਿਸਟਰਡ ਹੈ 121123 ਹੈ ਲੇਕਿਨ 55488 ਨੂੰ ਕੰਮ ਮਿਲਿਆ ਯਾਨੀ ਕਿ 42% ਲੋਕਾਂ ਨੂੰ ਕੰਮ ਮਿਲਿਆ ਲੁਧਿਆਣਾ ਜ਼ਿਲ੍ਹਾ ਇਹ ਸਾਰੇ ਜਿਹੜੇ ਬੈਠੇ ਆ 42 ਜੋ ਇਹ 100 ਦਿਨ ਦਾ ਗਰੰਟੀ ਸ਼ੁਦਾ ਰੋਜ਼ਗਾਰ ਦੀ ਸਕੀਮ ਹੈ ਹਰ ਵਿਅਕਤੀ ਨੂੰ ਔਰੀ ਡਿਮਾਂਡ ਦੇ ਮੁਤਾਬਕ 100 ਦਿਨ ਦਾ ਗਰੰਟੀ ਕੰਮ ਦੇਣਾ ਹੈ ਲੇਕਿਨ ਕੰਮ ਕੀ ਮਿਲਿਆ ਕੇਵਲ 52488 ਨੂੰ ਜਿਹੜਾ 42% ਲੋਕਾਂ ਨੂੰ ਕੰਮ ਮਿਲਿਆ ਔਰੇ ਚੋਂ 12 ਪਰਿਵਾਰਾਂ ਨੂੰ ਕੰਮ 100 ਦਿਨ ਦਾ ਮਿਲਿਆ ਦੂਜਿਆਂ ਨੂੰ 100 ਦਿਨ ਦਾ ਕੰਮ ਨਹੀਂ ਮਿਲਿਆ ਜਾਨੀ ਕਿ ਲੁਧਿਆਣਾ ਜ਼ਿਲ੍ਹੇ ਦੀ 1% ਦੀ ਐਵਰੇਜ ਆਈ 100 ਦਿਨ ਦਾ ਕਮਵਿੰਦੇ ਨਹੀਂ ਹੁਣ ਭਗਵਾਨ ਤੁਮਾਨ ਕੀ ਕਰ ਰਹੇ ਹੈ ਉਹ ਆਪਣਾ ਪੱਲਾ ਝਾੜਨਾ ਚਾਹੁੰਦਾ ਮੇਰਾ ਭਾਈ ਕਿ ਮੈਂ ਇੱਕ ਵਿਧਾਨ ਸਭਾ ਦਾ 70 ਬੁਲਾਉਣਾ ਹੈ ਤੇ 70 ਦੇ ਵਿੱਚ ਮੈਂ ਕਹੂੰਗਾ ਕਿ ਬੀਜੇਪੀ ਨਕਾਮ ਹੋਈ ਤੇ ਬੀਜੇਪੀ ਨੇ ਮਨਰੇਗਾ ਬੰਦ ਕਰਤੀ ਨਹੀਂ ਆਮ ਆਦਮੀ ਪਾਰਟੀ ਵੀ ਨਕਾਮ ਰਹੀ ਕਿਉਂਕਿ ਤੁਸੀਂ ਬੈਠ ਕੇ ਤੁਹਾਡੀਆਂ ਪੰਚਾਇਤੀ ਰਾਜ ਵਿਭਾਗ ਨੇ ਦਿੱਲੀ ਦੇ ਪੰਚਾਇਤੀ ਰਾਜ ਵਿਭਾਗ ਨਾਲ ਬਾਠ ਕੇ ਗੱਲਬਾਤ ਨਹੀਂ ਕੀਤੀ ਨਹੀਂ ਤਾਂ ਐਗਰੀਕਲਚਰ ਦੇ ਤੁਸੀਂ ਹੋਰ ਕੰਮ ਲਿਆਉਂਦੇ ਜੇ ਕੰਮ ਬੰਦ ਕੀਤੇ ਸੀ ਆ ਜਿਹੜਾ 58% ਹੈ ਇਹ ਤੁਹਾਡੀ ਨਕਾਮੀ ਹੈ 52% ਔਰ 12 ਪਰਿਵਾਰਾਂ ਨੂੰ ਜਿਹੜਾ 100 ਦਿਨ ਦਾ ਰੋਜ਼ਗਾਰ ਮਿਲਿਆ ਹੈ ਇਹ 1,21,000 ਪਰਿਵਾਰਾਂ ਨੂੰ ਲੁਧਿਆਣੇ ਚ ਮਿਲਣਾ ਚਾਹੀਦਾ ਸੀ ਇਕਨੋਮਿਕਲੀ ਕੀ ਨੁਕਸਾਨ ਹੋ ਗਿਆ ਇਹ ਪੈਸਾ ਪੰਜਾਬ ਚਾਉਣਾ ਸੀ ਸੈਂਟਰ ਚੋਂ ਜੀਰੇ ਨਾਲ ਬਜ਼ਾਰਾਂ ਤੇ ਹੱਟੀਆਂ ਤੇ ਦੁਕਾਨਾਂ ਤੇ ਰੌਣਕਾਂ ਲੱਗੀਆਂ ਸੀ ਜਿਹੜਾ ਪੈਸਾ ਬਾਹਰੋਂ ਆ ਰਿਹਾ ਹੈ ਜਿਵੇਂ ਉਦਾਹਰਨ ਦੇ ਤੌਰ ਤੇ ਇਸ ਵਾਰ ਬਾਸਮਤੀ ਦਾ ਝਾੜ ਘਟ ਹੋਇਆ ਝੋਨੇ ਦਾ ਝਾੜ ਘਟ ਹੋਇਆ 10000 ਕਰੋੜ ਰੁਪਏ ਦੀ ਐਮਐਸਪੀ ਜਿਹੜੀ ਪੰਜਾਬ ਦੀ ਦਿੱਲੀ ਰਹਿ ਗਈ ਹੈ 10000 ਕਰੋੜ ਰੁਪਏ ਦੀ ਵਟਤ ਘਟ ਆਈ ਕਿਉਂਕਿ ਝੋਨਾ ਘਟ ਗਿਆ ਯੋ 10000 ਕਰੋੜ ਆਉਂਦਾ ਅੱਜ ਦਸੰਬਰ ਦਾ ਮਹੀਨਾ ਹੈ ਬਾਜ਼ਾਰਾਂ ਚ ਪੈਸਾ ਨਹੀਂ ਹੈ 10000 ਕਰੋੜ ਉਹ ਤੇ 10000 ਕਰੋੜ ਮਨਰੇਗਾ ਦਾ ਆਉਂਦਾ 20000 ਕਰੋੜ ਰੁਪਈਆ ਅੱਜ ਪੰਜਾਬ ਦੇ ਇਕਨੋਮੀ ਛੋਣਾ ਸੀਗਾ ਜਿਹੜਾ ਨੁਕਸਾਨ ਹੋਇਆ ਹੋਰਨ ਦੇ ਰੇਗਾ ਦਾ ਇਕੱਲਾ ਨਾਮ ਨਹੀਂ ਬਦਲਿਆ ਮਨਰੇਗਾ ਚ ਕੀ ਕਹਿ ਦਿੱਤਾ ਗਿਆ ਪਹਿਲਾਂ ਕਿਉਂਕਿ ਗਵਰਨਮੈਂਟ ਸਾਡੇ ਤੋਂ ਟੈਕਸਿਸ ਲੈਂਦੀ ਹੈ ਦੇ 90% 10% ਪੰਜਾਬ ਦਾ ਸ਼ੇਅਰ ਸੀ ਤੇ 90% ਸੀਗਾ ਕੇਂਦਰ ਸਰਕਾਰ ਦਾ ਸ਼ੇਅਰ ਜਿਹੜੇ ਉਹ ਡਾਕਟਰ ਮਨਮੋਹਨ ਸਿੰਘ ਨੇ ਬਣਾਈ ਸੀ ਪਹਿਲਾਂ ਇਹ ਡਿਮਾਂਡ ਬੇਸਿਸ ਸੀਗੀ ਕਿ ਡਿਮਾਂਡ ਮੈਂ ਕਰਾਂਗਾ ਕੰਮ ਦੀ ਤੇ ਮੈਨੂੰ ਕੰਮ ਦੇਣਾ ਪਏਗਾ ਹੁਣ ਬੈਂਸ ਸਾਹਿਬ ਇਹਨਾਂ ਨੇ ਪ੍ਰੋਗਰਾਮ ਇਹ ਬਣਾਤਾ ਦਾਬਰ ਸਾਹਿਬ ਕਿ ਡਿਮਾਂਡ ਕਰੋ ਨਾ ਕਰੋ ਅਸੀਂ ਪੈਸਾ ਨਿਰਧਾਰਤ ਕਰਾਂਗੇ ਕਿ ਪੰਜਾਬ ਚ ਇੰਨੇ ਕਰੋੜ ਦਾ ਮਨਰੇਗਾ ਦਾ ਕੰਮ ਹੋਏਗਾ ਜਾਨਕੀ 5000 ਕਰੋੜ ਦਾ ਹੋਏਗਾ ਪਹਿਲਾ ਅਸੀਂ 25 ਦਾ ਕਰਦੇ ਸੀ ਮੰਨ ਲਓ ਕਿ ਉਹ 5000 ਕਰੋੜ ਰੁਪਏ ਦੇ ਬਜਟ ਦੇ ਨਾਲ ਤੁਸੀਂ ਗਾਂਹ ਕੰਮ ਦੇ ਦੇਣਾ ਅੱਛਾ ਚਲਾਕ ਇੰਨੇ ਹੈ ਰੇ ਰੱਬ ਦਾ ਨਾਮ ਕੇਵਲ ਮੋਦੀ ਸਾਹ ਕੋਲੇ ਚਲਾਕੀ ਹੈ ਤੇ ਗਾਂ ਜਿਹੜੀ ਪੰਜਾਬ ਦੀ ਸਰਕਾਰ ਹੈ ਮੁੱਖ ਮੰਤਰੀ ਪੰਜਾਬ ਉਹ ਉਦੋਂ ਵੀ ਚਲਾਕ ਹੈ ਦੇਣ ਕਰਤੇ 125 ਉਹ ਭਾਈ ਮੇਰਿਆ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜਿਹੜਾ ਸਭ ਤੋਂ ਅਹਿਮ ਜ਼ਿਲ੍ਹਾ ਹੈ ਉੱਥੇ 12 ਪਰਿਵਾਰਾਂ ਨੂੰ 121000 ਚੋਂ 100 ਦਿਨ ਦਾ ਰੋਜ਼ਗਾਰ ਮਿਲਿਆ ਤੇਰੇ 125 ਦਿਨਾਂ ਦਾ ਕੀ ਫਾਇਦਾ ਨਾਲ ਲਾਵੀ ਸਕੀਮ ਕਿ ਨਰੇਗਾ ਵਰਕਰਾਂ ਨੂੰ ਕਹੂੰਗਾ ਮੈਂ ਤਾਂ 125 ਦਿਨ ਕਰਤੇ ਐ ਪਰ ਹੁਣ 40% ਹਿੱਸਾ ਪੰਜਾਬ ਪਾਏਗਾ ਪਹਿਲਾ 10% ਪਾਉਂਦਾ ਸੀ ਹੁਣ 90 60 ਦੀ ਰੇਸ਼ਿਓ ਕੱਟ ਕੇ 60 40 ਦੀ ਰੇਸ਼ਿਓ ਕਰਤੀ ਹੁਣ 60 40 ਰੇਸ਼ਿਓ ਤਾਂ ਹੈ ਹੀ ਨਹੀਂ 40% ਸਾਡੇ ਕੋਲੇ ਸਾਡੇ 4 ਲੱਖ ਕਰੋੜ ਰੁਪਏ ਦਾ ਮਸ਼ਹੂਰੀਆਂ ਵਾਲੀ ਸਰਕਾਰ ਨੇ ਕਰਜ਼ਾ ਚੜਾਤਾ ਮਸ਼ਹੂਰੀਆਂ ਵਾਲੀ ਸਰਕਾਰ ਨੇ ਸਾਡੇ 4 ਲੱਖ ਕਰੋੜ ਦਾ ਕਰਜ਼ਾ ਕੜਾ ਚੜਾਟਾ ਜਿਨ੍ਹਾਂ ਦਾ 1000 ਕਰੋੜ ਰੁਪਏ ਦਾ ਐਡਵਰਟਾਈਜ਼ਮੈਂਟ ਦਾ ਬਜਟ ਹੈ 40% ਕਿੱਥੋਂ ਪਾਏਗੀ ਸਰਕਾਰ ਸਾਡਾ ਮਾਰਚ ਦੇ ਮਹੀਨੇ ਲੈਪਸ ਹੋ ਜਾਂਦਾ ਫੰਡ ਕਿਉਂ ਕਿ 10% ਹਿੱਸਾ ਵੀ ਕਈ ਵਾਰੀ ਪੰਜਾਬ ਨਹੀਂ ਆਪਦਾ ਪਾਉਂਦਾ ਜੇ 10 ਕਰੋੜ ਨਾ ਪਾਵੇ ਤਾਂ 90 ਕਰੋੜ ਰੁਪਇਆ ਕੇਂਦਰ ਦੀ ਸਰਕਾਰ ਲੈਪਸ ਕਰ ਦਿੰਦੀ ਹੈ ਮਾਰਚ ਦੇ ਮਹੀਨੇ ਤੇ ਫਿਰ ਉਹ ਅਗਲੇ ਬਜਟ 'ਚ ਆ ਜਾਂਦਾ ਹੈ ਅਸੀਂ ਮਨਰੇਗਾ ਦੇ ਕੰਮ ਕਰਾਏ ਆ ਸਾਨੂੰ ਪਤਾ ਜੇ ਬਿੱਲ ਕਲੀਅਰ ਨਹੀਂ ਹੋਏ ਹੁਣ 10% ਕਰਤਾ ਅਪਨ ਕੇ 40% ਕਰਤਾ ਸੋ ਐਡਾ ਇਹਨਾਂ ਨੇ ਜੀ ਰਾਮਜੀਵ ਵਿਕਸਤ ਭਾਰਤ ਗਰੰਟੀ ਰੋਜ਼ਗਾਰ ਸਕੀਮ ਦਾ ਇੱਕ ਨਵਾਂ ਮਿਸ਼ਨ ਚਲਾ ਕੇ ਲੋਕਾਂ ਨੂੰ ਬੇਫਕੂ ਬਣਾਉਂਦਾ ਕੰਮ ਕੀਤਾ ਫੇਰ ਕੀ ਕਰਦਾ ਬਜਾਈ ਤੇ ਕਟਾਈ ਦਾ ਜਾਨੀ ਕਿ 2 ਮਹੀਨੇ ਕੰਮ ਦੇਣਾ ਹੀ ਨਹੀਂ ਹੁਣ ਦੱਸੋ ਯਾਰ ਇਸ ਦੇਸ਼ ਦੇ ਅੰਦਰ ਲੋਕਤੰਤਰ ਦੇ ਵਿੱਚ ਹੁਣ ਗਵਰਨਮੈਂਟ ਡਿਸਾਈਡ ਕਰੇਗੀ ਮੈਂ ਕੰਮ ਕੀ ਰਹਾ ਕਰਨਾ ਗਵਰਨਮੈਂਟ ਵਿਲ ਡਿਸਾਈਡ ਕਿ ਮੈਂ ਕਿਹੜਾ ਕੰਮ ਕਰਨਾ ਹੈ 2 ਮਹੀਨੇ ਕੰਮ ਨਹੀਂ ਦੇਣਾ 12 ਮਹੀਨਿਆਂ ਚੋਂ ਪਹਿਲਾਂ ਇਹ ਨਹੀਂ ਸੀਗਾ 12 ਮਹੀਨਿਆਂ ਚੋਂ ਜਦੋਂ ਮਰਜੀ ਲੇਬਰ ਵਾਲਾ ਖੰਮ ਮਨਸਾ ਦਾ ਮੇਰਾ ਚਿਤ ਕਰਦਾ ਝੋਨਾ ਵੜਨ ਦਾ ਮੇਰਾ ਚਿਤ ਕਰਦਾ ਰਿਕਸ਼ਾ ਚਲਾਉਂਦਾ ਮੇਰਾ ਚਿਤ ਕਰਦਾ ਫੈਕਟਰੀ ਚ ਕੰਮ ਕਰਨ ਦਾ ਹੁਣ ਇਹ ਜਿਹੜਾ ਡਿਸਾਈਡ ਹੈ ਇਹ ਵੀ ਇਹ ਦੱਸਣਗੇ ਵੀ ਅਸੀਂ ਕਿਦੋਂ ਕਰਨੇ ਸੋ ਕਹਿਣ ਦਾ ਭਾਅ ਇਹ ਹੈ کہ سارا کم اس ادھر ادھر کر کے سارا کم میں خراب کرتا سو اسی یہ بینتی کر رہے ہیں پورے دیش کے اندر کہ منریگا کی لڑائی کانگریس پارٹی نے یہ کم شروع سی یہ پیچھے بڑا بڑا راج ہے جب ابھی یہ کم شروع کیا کئی لوگ نے کہا لےبر نہیں ملے گی ਪਰ ਅਗਰੇ ਕੰਮ ਨਾ ਸ਼ੁਰੂ ਹੁੰਦਾ ਜੇ ਮੈਂ ਤੁਹਾਨੂੰ ਦੱਸ ਦਿੰਦਾ ਇਹਰੇ ਪਿੱਛੇ ਬੁੱਧੀਮਾਨ ਵਿਅਕਤੀ ਸਾਡਾ ਪ੍ਰਧਾਨ ਮੰਤਰੀ ਸਵਰਗੀਆ ਮਨਮੋਨ ਸਿੰਘ ਜੀ ਦਾ ਕੀ ਦਿਮਾਗ ਸੀਗਾ ਦੇਸ਼ ਅੰਦਰ ਸਿਵਲ ਵਾਰ ਲੱਗ ਜਾਂਦੀ ਸੀ ਅਮੀਰ ਅਮੀਰ ਹੋ ਗਿਆ ਗਰੀਬ ਗਰੀਬ ਹੁੰਦਾ ਜਾ ਰਿਹਾ 80% ਦੇਸ਼ ਦੇ ਪਾਪੂਲੇਸ਼ਨ ਦਾ ਪੈਸਾ ਦੋ ਅਮੀਰਾਂ ਕੋਲੇ ਅਡਾਨੀ ਤੇ ਬਾਨੀ ਇਹ ਅੰਕੜੇ ਕਹਿ ਰਹੇ ਆ 80% 140 ਕਰੋੜ ਦੀ ਆਬਾਦੀ ਦੇ ਪੈਸੇ ਕੇਵਲ ਦੋ ਵਿਅਕਤੀਆਂ ਕੋਲੇ ਅਡਾਨੀ ਤੇ ਬਾਨੀਆਂ ਕੋਲੇ ਜੇ ਤੁਹਾਡਾ ਬੱਚਾ ਤਿੰਨ ਸਭਦੀਆਂ ਨਾਲ ਰੋਟੀ ਖਾਏਗਾ ਤੇ ਗਰੀਬ ਦੇ ਬੱਚੇ ਨੂੰ ਆਟਾ ਵੀ ਨਹੀਂ ਮਿਲੇਗਾ ਫਿਰ ਇਸ ਦੇਸ਼ ਦੇ ਵਿੱਚ ਲੜਾਈ ਹੋ ਸਕਦੀ ਹੈ ਇਹਦੇ ਪਿੱਛੇ ਉਸ ਬੰਦੇ ਦਾ ਦਿਮਾਗ ਸੀ ਹਰ ਵਿਅਕਤੀ ਆਪ ਦੇ ਘਰੇ ਰੱਜ ਪੁੱਜ ਕੇ ਪਵੇ ਤੇ ਦੂਜੇ ਦੇ ਘਰ ਵਾਲੋ ਨਾ ਦੇਖੇ ਉਹ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਉਹਨੂੰ ਕੰਮ ਮਿਲੇ ਤੇ ਉਹਦਾ ਚੁੱਲ੍ਹਾ ਚੱਲਦਾ ਰਹੇ ਜੇ ਗਰੀਬ ਦਾ ਚੁੱਲ੍ਹਾ ਬੰਦ ਹੋ ਗਿਆ ਮੈਂ ਤੁਹਾਨੂੰ ਪੁੱਛਣਾ ਚਾਹਣਾ ਹੈ ਇੰਡਸਟਰੀ ਮਰਦੀ ਜਾ ਰਹੀ ਹੈ ਅੱਜ ਲੁਧਿਆਣੇ ਦੀ ਇੰਡਸਟਰੀ ਦਾ ਕੀ ਹਾਲ ਹੈ ਕੋਈ ਇੰਡਸਟਰੀ ਪਾਲਿਸੀ ਨਹੀਂ ਕੋਈ ਗੱਲਬਾਤ ਨਹੀਂ ਕੋਈ ਤਾਂ ਇੰਡਸਟਰੀ ਵਾਲਿਆਂ ਤੋਂ ਪੈਸੇ ਮੰਗੇ ਗਏ ਕਿਸੇ ਨੇ 5 ਕਰੋੜ ਕਿਸੇ ਨੇ 25 ਕਰੋੜ ਕਿਸੇ ਨੇ 20 ਕਰੋੜ ਆ ਜਿਹੜਾ ਬਾੜ ਆਈ ਸਾਡੀ ਇਹਦੇ ਚ ਇੱਕਾ ਸੀਐਮ ਫੰਡ ਬਣਾਇਆ ਜਿਹਰੇ ਚ ਲੁਧਿਆਣੇ ਦੇ ਸ਼ੌਕਰਾਂ ਨੇ ਮਜਬੂਰਨ ਉਹਨਾਂ ਦੀ ਧੌਣ ਤੇ ਗੁੱਠਾ ਰੱਖ ਕੇ ਉਹਨਾਂ ਤੋਂ ਪੈਸੇ ਲੈ ਕੇ ਮਾੜਾ ਮੋਟਾ ਜਿਹੜਾ ਭੁਗਤਾਨ ਹੋਇਆ ਕਿਸੇ ਨੂੰ ਮੁਆਵਜ਼ਾ ਤਿਰਪਾਲਾਂ ਦਿੱਤੀਆਂ ਇਹ ਉਥੋਂ ਕੰਮ ਚਲਾਇਆ ਆਦਰਵਾਈਜ਼ ਸਰਕਾਰ ਕੋਲੇ ਕੁਦਰਤੀ ਆਫਤ ਨਾਲ ਨਜਿੱਠਣ ਵਾਸਤੇ ਪੈਸੇ ਨਹੀਂ ਲਿਭਿਆਣਾ ਦੇ ਲੋਕਾਂ ਤੋਂ ਇਕੱਠੇ ਕੀਤੇ ਗਏ। ਪੰਜਾਬ ਦੇ ਪਿੰਡਾਂ ਦੇ ਸਰਪੰਚਾਂ ਤੋਂ 5-5 ਲੱਖ ਰੁਪਇਆ ਇਕੱਠਾ ਕੀਤਾ ਗਿਆ। ਡੀਸੀ ਨੂੰ 5 ਕਰੋੜ ਰੁਪਇਆ ਲਾਇਆ ਛੋਟੇ ਜ਼ਿਲ੍ਹੇ ਨੂੰ। ਕੀ ਇਹ 5 ਕਰੋੜ ਤੂੰ ਇਕੱਠਾ ਕਰਕੇ ਦੇਣਾ ਛੋਟੇ ਜ਼ਿਲ੍ਹੇ ਵਾਲੇ ਨੇ ਵੱਡੇ ਵਾਲੇ ਨੇ ਤਾਂ ਬਥੇਨ ਕਿੰਨਾ ਲਾਇਆ। ਅਫਸਰ ਦੱਸਦੇ ਇਕੱਠਾ ਕਰੋ ਭਾਈ। ਸੋ ਇਹ ਹਾਲਾਤ ਜਿਹੜੇ ਅੱਜ ਸਾਡੇ ਦੇਸ਼ ਦੇ ਹੈ। ਸਾਡੇ ਪੰਜਾਬ ਦੇ ਪਤਾ ਨਹੀਂ ਕਿੰਿਆ ਲੋਕ ਭਾਜਪੀ ਦੀ ਗੱਲ ਕਰਦੇ ਆ ਖਾਸ ਕਰਕੇ ਲੁਧਿਆਣਾ ਮੈਂ ਕਹੀ ਥਾਂ ਉਹਨਾਂ ਬੰਦਾ ਭਾਜਪੀ ਪਤਾ ਨਹੀਂ ਜੀਡੀਪੀ ਗਰੋਥ ਕੀ ਹੁੰਦੀ ਹੈ ਆਮ ਲੋਕਾਂ ਨੂੰ ਲੋਕ ਕਹਿੰਦੇ ਫਾਸਟੈਸਟ ਗਰੋਇੰਗ ਇਕਨੋਮੀ ਹਿੰਦੁਸਤਾਨ ਬਣਦਾ ਜਾ ਰਿਹਾ ਹੈ ਮੋਦੀ ਜੀ ਦੇ ਨੇਤ੍ਰਿਤਵ ਦੇ ਵਿੱਚ ਅੱਜ 1,42,000 ਰੁਪਏ ਸੋਨਾ ਤੋਲਾ ਹੋ ਗਿਆ ਡੇਲੀ 5000 ਵਧ ਰਿਹਾ ਹੈ ਇਨਫੋਰਮੇਸ਼ਨ ਇੰਨੀ ਹੈ ਫਾਸਟੈਸਟ ਗਰੋਇੰਗ ਇਕਨੋਮੀ ਮਾਰਤਾ ਦੇਸ਼ ਮੋਦੀ ਜੀ ਨੇ ਬੀਜੇਪੀ ਨੇ ਬੇੜਾ ਘਰ ਕਰਤਾ ਦੇਸ਼ ਦਾ ਜੇ ਐਵੀਏਸ਼ਨ ਦੀ ਗੱਲ ਕਰੋ ਜਹਾਜਾਂ ਦੀ ਤਾਂ ਕੇਵਲ ਐਵੀਏਸ਼ਨ ਮਿਨਿਸਟਰੀ ਕੋਲੇ ਵੀ ਜਾ ਜਾਂਦੇ ਐ ਦੂਜੇ ਤਾਂ ਟਾਟਾ ਦੇ ਨਾਲ ਇਹਨਾਂ ਨੇ ਸਮਝੌਤੇ ਚ ਚੱਲ ਰਹੇ ਐ ਹਜੇ ਤੱਕ ਸਾਡਾ 에ਰਪੋਰਟ ਐ ਦਿੱਲੀ ਰਾਜਨੀਤੀ ਹੋ ਰਹੀ ਐ ਬੰਦ ਪਿਆ ਉਹਨੂੰ ਚਲਾਉਣ ਦੀ ਪਿਆਰ ਪਿਆ ਕਿਉਂ ਹਜੇ ਰੁਕ ਜਾਓ ਕੋਈ ਸੰਸਦ ਮੰਤਰੀ ਕਹਿੰਦੇ ਆ ਰੁਕ ਜਾਓ ਹਜੇ ਸਾਲਖ ਪਹਿਲਾਂ ਮੈਂ ਆਉਂਗਾ ਫੇਰ ਇਹਨੂੰ ਚਲਾਵਾਂਗੇ ਝੰਡੀ ਦੇਾਂਗੇ ਕਿਉਂਕਿ ਸੈਂਟਰ ਦੀ ਗਵਰਨਮੈਂਟ ਉਹਨਾਂ ਦੀ ਹੈ ਭਈ ਅੱਜ ਚਲਾਓ ਅੱਜ ਲੋੜ ਹੈ ਮੈਂ ਗੱਲ ਕਰ ਰਿਹਾ ਸੀ 에ਵੀਏਸ਼ਨ ਮਿਨਿਸਟਰੀ ਦੀ ਜਿਹੜਾ ਮੰਤਰੀ ਹੈ ਉਹਨਾਂ ਦਾ ਹਾਲ ਸੁਣ ਲੋ ਕੀ ਹੈ ਮੰਤਰਾਲੇ ਦਾ ਵੱਡੇ ਜਾਜ ਤਾਂ ਸਾਰੇ ਜਿਹੜੇ ਬੋਇੰਗ ਹੈ ਉਹ ਤਾਂ ਸਾਡੇ ਸਾਰੇ ਜਿਹੜੇ ਜਹਾਜ਼ ਹੈ ਉਹ ਟਾਟਾ ਨਾਲ ਚੱਲ ਰਹੇ ਹੈ ਟਾਟਾ ਨੂੰ ਦਿੱਤਾ ਹੈ ਠੇਕਾ ਸਾਡੇ ਕੋਲੇ ਹਿੰਦੁਸਤਾਨ ਦੀ ਗਵਰਨਮੈਂਟ ਕੋਲੇ ਕੇਵਲ 20 에ਅਰਕ੍ਰਾਫਟ ਹੈ ਆਪਣੇ ਜਿਹੜੇ ATR 에ਅਰਕ੍ਰਾਫਟ ਜਿਹੜਾ ਬਠਿੰਡੇੋਂ ਉੜਦਾ ਹੈ Shimlaੋਂ ਉੜਦਾ ਹੈ ਜਿਨ੍ਹਾਂ ਦੀ ਮਾਲਕ ਗਵਰਨਮੈਂਟ ਹੈ ਤੁਸੀਂ ਕਹਿੰਦੇ ਹੋ ਫਾਸਟੈਸਟ ਗਰੋਇੰਗ ਹੈ ਤੇ 20 ਦੇ ਵਿੱਚੋਂ 바ਵਾ ਜੀ 12 ਜਹਾਜ਼ ਡਾਊਨ ਹੈ ਜਾਣੀ ਕਿ ਕਿਸੇ ਦੇ ਟਾਇਰ ਹੈ ਨਹੀਂ ਕਿਸੇ ਦਾ ਇੰਜਨ ਹੈ ਨਹੀਂ ਕਿਸੇ ਦਾ ਨਟ ਇਹ ਇਹ ਤੁਸੀਂ ਉਹ ਜਹਾਜ਼ ਤੇ ਚੜੋਂਗੇ ਤੁਹਾਨੂੰ ਦੱਸ ਦੇਗਾ ਪਾਇਲਟ ਮੈਂ ਸਵਾਲ ਲਾਇਆ ਦੇਸ਼ ਦੀ ਸੰਸਦ ਦੇ ਵਿੱਚ ਆ ਹਾਲਾਤ ਹੈ ਕਿਉਂਕਿ ਉਹ ਜਹਾਜ਼ ਦੀ ਰਿਪੇਅਰ ਨਹੀਂ ਹੋ ਰਹੀ ਇਸ ਕਰਕੇ ਉਹ ਡਾਊਨ ਆ ਉਹ ਪਾਇਲਟ ਤੇ ਜਿਹੜੀਆਂ 에어 호ਸਟੈਸ ਆ ਉਹ ਦੱਸਦੀਆਂ ਕਿ 50 ਘੰਟੇ ਸਾਨੂੰ ਮਹੀਨੇ ਦੇ ਦੇਣੇ ਆ ਸਾਡੀ ਵਾਰੀ 15 ਦਿਨਾਂ ਬਾਅਦ ਆਉਂਦੀ ਹੈ ਇੱਕ ਫਲਾਈਟ ਦੀ ਇਹ ਹਾਲਾਤ ਹੈ ਮਾਰਤਾ ਪੰਜਾਬ ਤੁਹਾਨੂੰ ਇੱਕ ਹੋਰ ਗੱਲ ਦੱਸਾਂ ਜਿਹੜੀ ਗਰੀਬਾਂ ਨਾਲ ਜੁੜੀ ਹੈ ਗੱਲਾਂ ਕੱਲੀਆਂ ਗਰੀਬਾਂ ਨਹੀਂਆ ਕਰਕੇ ਨਹੀਂ ਕੰਮ ਚੱਲਣਾ ਮੈਂ ਸਵਾਲ ਲਾਇਆ ਸੀ ਕੇਂਦਰ ਸਰਕਾਰ ਕੋਲੇ ਮੈਨੂੰ ਜਵਾਬ ਆਇਆ ਲਿਖਤੀ ਮੁਲਾਪੁਰ ਸਾਹਿਬ ਬਾਜਵਾਜੀ ਇਹ ਆ ਜਿਹੜੇ ਰਾਸ਼ਨ ਕਾਰਡ ਕੱਟੇ ਜਾ ਰਹੇ ਆ ਕਿਉਂ 290000 ਪਰਿਵਾਰਾਂ ਦੇ ਰਾਸ਼ਨ ਕਾਰਡ ਸਰਕਾਰ ਨੇ ਕੱਟਤੇ ਤੇ 20 ਲੱਖ ਕੱਟਣ ਦੀ ਤਜਵੀਜ਼ ਹੈ 42 ਲੱਖ ਚੋਂ ਮੱਖਾ ਸਾਹਿਬ ਵਾਦੀ 20 ਲੱਖ ਕਟਦੀ ਦੀ ਤੀਵੀਂ ਕਿਉਂ ਮੈਂ ਪੁੱਛਿਆ ਕਿਉਂ ਕਹਿੰਦੇ ਕੇਵਾਈਸੀ ਪੂਰਾ ਨਹੀਂ ਹੈ ਰੈਡ ਫਲੈਗ ਕਰਤਾ ਇਹ 1 ਸਾਲ ਤੋਂ ਬਾਅਦ ਉਹ 20 ਲੱਖ ਰਾਸ਼ਨ ਕਾਰਡ ਕੱਟਿਆ ਜਾਣਾ ਜਿਹੜਾ ਵਿਾਈ 42 ਲੱਖ ਬਣਿਆ ਇਹਦਾ ਜ਼ਿੰਮੇਵਾਰ ਕੇਂਦਰ ਸਰਕਾਰ ਹੈ ਪੰਜਾਬ ਦੀ ਸਰਕਾਰ ਹੈ ਤਾਲਮਿਲ ਕਰੇ ਕੇਵਾਈਸੀ ਪੂਰੇ ਕਰੇ ਐਡਾ ਸਾਡੇ ਪੰਜਾਬ ਦੇ ਲੋਕਾਂ ਨਾਲ ਕਿਸਾਨਾਂ ਨਾਲ ਮਜ਼ਦੂਰਾ ਨਾਲ ਵਿਤਕਰਾ ਹੋ ਰਿਹਾ ਹੈ ਕਿਸਾਨ ਨਿਧੀ ਯੋਜਨਾ ਜਿਹੜੀ 6000 ਰੁਪਿਆ ਕਿਸਾਨ ਦੇ ਖਾਤੇ ਚਾਉਂਦਾ 23 ਲੱਖ ਹੁੰਦੇ ਸੀ 23 ਲੱਖ ਜਦੋਂ ਅੰਦੋਲਨ ਕੀਤਾ ਪੰਜਾਬ ਦੇ ਕਿਸਾਨਾਂ ਨੇ ਤੇ ਪੰਜਾਬ ਦੇ ਕਿਸਾਨ ਅੰਦੋਲਨ ਤੇ ਬੈਠੇ ਹੌਲੀ ਹੌਲੀ ਉਹਨਾਂ ਦੇ ਕਾਟਾ ਮਾਰ ਕੇ ਹੁਣ ਮੇਰਾ ਖਿਆਲ 8.5 ਲੱਖ ਕਿਸਾਨ ਨਿਧੀ ਯੋਜਨਾ ਦੇ ਵਿੱਚ ਖਾਤੇ ਰਹਿ ਗਏ 8.5 ਲੱਖ ਇਹ ਅਖਬਾਰਾਂ ਦੀ ਰਿਪੋਰਟ ਹੈ ਟ੍ਰਿਬਿਊਨ ਦੀ ਉਹ ਕਹਿੰਦੇ ਕੇवाईसी ਨਹੀਂ ਹੁੜਾ ਕੇ ਇਹ ਧੋਖਾ ਸਾਡੇ ਪੰਜਾਬ ਦੇ ਨਾਲ ਕੇਂਦਰ ਸਰਕਾਰ ਕਰ ਰਹੀ ਹੈ ਔਰ ਅਸੀਂ ਇਹਨੂੰ ਹਰਗੇਸ برداشت ਨਹੀਂ ਕਰਾਂਗੇ ਆਉਣ ਵਾਲੇ ਸਮੇਂ 'ਚ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਘਰ ਘੇਰੇ ਜਾਣਗੇ ਇਸ ਇਸ਼ੂ ਤੇ ਇਸ ਇਸ਼ੂ ਤੇ ਪੰਜਾਬ ਭਰ ਦੇ ਵਿੱਚ ਸਾਡੇ ਸੰਮੇਲਨ ਤੇ ਯਾਤਰਾ ਹੋਏਗੀ 8 ਤਰੀਕ ਨੂੰ ਆਗਾਜ਼ ਜਿਹੜਾ ਗੁਰਦਾਸਪੁਰ ਚੋਂ ਕਰਾਂਗੇ ਗੁਰਦਾਸਪੁਰ ਫਿਰ ਟਾਂਡਾ ਫਿਰ ਬਲਾਚੌਰ ਫਿਰ ਸਮਰਾਲਾ ਫਿਰ ਰਾਜਪੁਰਾ ਫਿਰ ਸੰਗਰੂਰ ਫਿਰ ਪੁੱਚੋ ਤੇ ਫਿਰ ਬਾਗਾਪਰਾਣਾ ਫਿਰ ਗੁਰੂ ਅਰਸਾਏ ਹੁੰਦੇ ਹੋਏ ਖਡੂਰ ਸਾਹਿਬ ਇਹ ਪਹਿਲੀ ਜਿਹੜੇ 6 ਦਿਨ ਦਾ ਪ੍ਰੋਗਰਾਮ ਹੈਗਾ ਇਹ ਤੁਹਾਨੂੰ ਦੱਸਿਆ ਪਰ ਇਹ ਨਿਰੰਤਰ ਅਸੀਂ ਤਦ ਤੱਕ ਦਮ ਨਹੀਂ ਲਿਆਂਗੇ ਲਵਾਂਗੇ ਜਦ ਤੱਕ ਇਹ ਮਨਰੇਗਾ ਸਕੀਮ ਤੇ ਜਿਹੜਾ ਬਿੱਲ ਇਹ ਲੈ ਕੇ ਆਇਆ ਕਾਲਾ ਕਾਨੂੰਨ ਇਹ ਵਾਪਸ ਨਹੀਂ ਲੈ ਰਹੇ ਲੈ ਲੈਣ ਦੇ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਮਿਹਰਬਾਨੀ ਹਮੇਸ਼ਾ ਤੁਸੀਂ ਲੋਕਾਂ ਦਾ ਕਹਾਵਾਜ ਪਹੁੰਚਾਉਣ ਦਾ ਕੰਮ ਕੀਤਾ ਮੈਂ ਸਮੂਚੀ ਪ੍ਰੈਸ ਦਾ

ਇਹ ਨਾਮ ਬਦਲਦੇ ਨਾਲ ਇਕਨੋਮੀ ਤੇ ਦੇਸ਼ ਦੀ ਸਿਸਟਮ ਜਿਹੜਾ ਅੱਜ ਦੀ ਜ਼ਰੂਰਤ ਹੈ ਅੱਜ ਦੀ ਜ਼ਰੂਰਤ ਨਾਮ ਬਦਲਦੀ ਸੀਗੀ ਵੈਸੇ ਤਾਂ ਸਭ ਫਰਾਡ ਹੈ 90% ਤੁਸੀਂ ਸਾਨੂੰ ਹਿੱਸਾ ਪਾਉਂਦੇ ਸੀ 10% ਅਸੀਂ ਪਾਉਂਦੇ ਸਾਡੇ ਕੋਲ ਤਾਂ ਪੈਸੇ ਨਹੀਂ ਹੈ ਜਿਹੜੀਆਂ ਸਮ ਸਟੇਟਸ ਹੈ ਜਿੱਥੇ ਬੀਜੇਪੀ ਵਾਲੇ ਉੱਥੇ ਪੈਸਾ ਇਹ ਦੇ ਦੇਣਗੇ ਇਟਸ ਲਾਈਕ ਅ ਸਿਮਿਲਰ ਐਸਆਈਆਰ ਇਹ ਐਸਆਈਆਰ ਨੂੰ ਵੀ ਸਹੀ ਠਹਿਰਾਉਂਦੇ ਆ ਇਹ ਮਨਰੇਗਾ ਦੇ ਕੰਮ ਨੂੰ ਵੀ 10% ਤੁਸੀਂ ਦਿਓਗੇ ਔਰ ਪੈਸਾ ਵੀ ਡਿਸਾਈਡ ਤੁਸੀਂ ਕਰੋਗੇ ਪਹਿਲਾ ਅਸੀਂ ਡਿਮਾਂਡ ਸੀ ਇਹ ਕੰਮ ਸੀਗਾ ਮੈਂ ਵੇਹ ਲੈ ਜੀ ਮੈਨੂੰ ਕੰਮ ਚਾਹੀਦਾ 100 ਦਿਨ ਦਾ 100 ਦਿਨ ਦੀ ਜਿਹੜੀ ਨੀਅਤ ਆ ਤੁਹਾਨੂੰ ਦੱਸਤੀ ਹੈ ਇਸ 100 100 ਦਿਨ ਚੋਂ 48% ਲੋਕਾਂ ਨੂੰ ਕੇਵਲ ਮੈਂ ਤੁਹਾਨੂੰ ਦੱਸਿਆ 121000 ਚੋਂ ਕੇ 51000 ਲੋਕਾਂ ਨੂੰ ਕੇਵਲ ਕੰਮ ਮਿਲਿਆ ਤੇ 125 ਦਿਨ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੋਇਆ ਕੇਵਲ 12 ਪਰਵਾਰਾਂ ਨੂੰ ਹੀ 100 ਦਿਨ ਦਾ ਰੋਜ਼ਗਾਰ ਮਿਲਿਆ ਥਿਸ ਇਜ਼ ਆ ਡਾਟਾ ਲੁਧਿਆਣਾ ਡਿਸਟ੍ਰਿਕਟ ਸੇਇੰਗ ਥਿਸ ਫਿਰ ਸਾਨੂੰ 125 ਦਿਨ ਦੇ ਦੇਉਗੇ ਕੀ ਫਾਇਦਾ ਥਿਸ ਇਜ਼ ਜਸਟ ਮੇਕਿੰਗ ਅ ਫੂਲ ਆਊਟ ਆਫ ਅਸ ਕਿ ਮੂਰਖ ਬਣਾਉਣ ਵਾਸਤੇ ਹਮਨੇ ਆਪਕੋ 125 ਦਿਨ دیے ਜਦੋਂ 100 ਦਿਨ ਹੀ ਪੂਰਾ ਹੁੰਦਾ ਤੇ ਕੰਮ 100 ਦਿਨ ਹੀ ਪੂਰਾ ਹੁੰਦਾ 125 ਦਿਨ ਕਿਵੇਂ ਹੋਣਗੇ ਸੈਕਿੰਡ ਤੁਸੀਂ ਸਾਡਾ ਕੰਮ ਹੀ ਬੰਦ ਕਰਤਾ ਰੀਜ਼ਨ ਬੀਇੰਗ ਸਾਡੇ ਕੋਲ ਹੈ ਹੀ ਕਿਸਾਨ ਬਰਮਾ ਦਾ ਕੰਮ ਸੜਕਾਂ ਦੇ ਆਲੇ ਦੁਆਲੇ ਫਿਰ ਸਾਡੇ ਕੋਲ ਇਰੀਗੇਸ਼ਨ ਦਾ ਕੰਮ ਹੈ ਤੁਸੀਂ ਉਹ ਬੰਦ ਕਰਤਾ ਸੋ ਸਾਡਾ ਇਸੇ ਕਰਕੇ ਦਿਨ ਨਹੀਂ ਲੱਗ ਰਿਹਾ ਪੰਜਾਬ ਸਰਕਾਰ ਸੁੱਤੀ ਪਈ ਹੈ। ਏ ਡਿਮਾਂਡ ਕੀ ਹੈ ਐਮੈਂਡਮੈਂਟ ਜਿਹੜੀ ਹੈ ਰਿਕੁਆਇਰਡ ਐ ਮਨਰੇਗਾ ਦੇ ਵਿੱਚ ਹੋਣੀ ਚਾਹੀਦੀ ਹੈ ਵਿਦਆਊਟ ਚੇਂਜਿੰਗ ਦਾ ਸੋ ਆਈ ਥਿੰਕ ਵਿਦਆਊਟ ਚੇਂਜਿੰਗ ਨੇਮ ਵਿਦਆਊਟ ਚੇਂਜਿੰਗ ਥਿਸ 10% ਐਂਡ 40 60 ਰੇਸ਼ੋ ਰੇਸ਼ੋ ਸੇਮ ਰਵੇ ਐਂਡ ਏ ਡਿਮਾਂਡ ਬੇਸਿਸ ਹੈ ਨਾਟ ਕਿ ਤੁਸੀਂ ਆਰਡਰ ਕਰੋਗੇ ਏ ਸਕੀਮ ਇਸ ਕਰਕੇ ਐ ਮੈਂ ਡਿਮਾਂਡ ਕਰਾਂਗਾ 125 ਦਿਨਾਂ ਵੀ ਕੰਮ ਦੀ ਪੰਚਾਇਤ ਕਰੇਗੀ ਬੰਦਾ ਕਰੇਗਾ ਨਾਟ ਪੰਚਾਇਤ ਬੰਦਾ ਮੰਗੇਗਾ ਕੰਮ ਮੈਨੂੰ ਅੱਜ ਕੰਮ ਚਾਹੀਦਾ ਇਹ ਹੁਣ ਤੁਸੀਂ ਕਹਿ ਰਹੇ ਹੋ ਕਿ ਅਸੀਂ ਤੁਹਾਨੂੰ 5000 ਕਰੋੜ ਦੇ ਦਿਆਂਗੇ ਜਿੱਥੇ ਤੁਹਾਡੀਆਂ ਸਰਕਾਰਾਂ ਉੱਥੇ ਤੁਸੀਂ 25000 ਕਰੋੜ ਦੇ ਦੇਓਗੇ ਜਿਸੇ ਦਾ ਨਦਰ ਲੋਚਾ ਕਿ ਸਾਡਾ ਪੈਸਾ ਹੁਣ ਦੂਜੀਆਂ ਸਟੇਟਸ ਨੂੰ ਦੇਓਗੇ کوئی کسی کو بھی مل سکتا ہے کسی سے کوئی روک تھوڑی ہے ختم ہو چکا ہے اس کی بار بار بات نہیں کروں گا ایک جو منپریت بادل نے روکا کلچر ہے دیکھو میرے کو اس بات کی چرچ... اب جانکاری نہیں ہے رنداوہ صاحب خود بتا سکتے ہیں اگر آپ ان کو پوچھیں گے یہ اس کے بارے میں آدریا رنداوہ جی ہمارے لیڈر ہے میں ان کا سممان کرتا ہوں کہ اپنی ٹپنی کے بارے میں تو وہی بتا سکتے ہیں اور نہیں ہوا ہے یہ ان کو پتا ہوگا کیونکہ ہر چیز آپ کے ساتھ کیا ہوتا ہے آپ کے اخبار میں آپ کو پتا ہے میرے کو تو پتا نہیں ہے پرسنلی اور دوسرے ایڈیٹر کو بھی پتا نہیں ہوگا جو آپ کا ساتھی ہوگا کہ آپ کے ساتھ چیف ایڈیٹر نے کیا کر دیا نہیں نہیں آپ کے ساتھ چیف ایڈیٹر نے کیا کر دیا دوسرے ایڈیٹر کو بھی نہیں پتا ہوگا میرے بھائی تو کہنے کا مطلب جس کا ایکسپیرینس ہے وہی بتا سکتا میرا ایکسپیرینس پارٹی میں ایسا نہیں ہے پارٹی پارٹی بہت سوجوان طریقے سے فیصلے لیتی ہے لیکن مائٹ بھی رنداوہ مسٹر رنداوہ ہے سم ایکسپیرینس وہ تو خود اپنی بات وہی وہ بتا سکتے میرے بہت آدرنی ہے رنداوہ صاحب